ਅਕਾਲ ਕਿਸਾਨ ਵੀਰੋ, ਅੱਜ ਅਸੀਂ ਝੋਨੇ ਦੀ ਫਸਲ ਵਿੱਚ ਜ਼ਿੰਕ ਦੀ ਘਾਟ ਬਾਰੇ ਗੱਲ ਕਰਾਂਗੇ। ਝੋਨਾ ਪੰਜਾਬ ਵਿੱਚ ਸਾਉਣੀ ਦੀਆਂ ਪ੍ਰਮੁੱਖ ਫਸਲਾਂ ਵਿੱਚੋਂ ਇੱਕ ਹੈ ਅਤੇ ਹਰ ਸਾਲ ਝੋਨੇ ਹੇਠ ਰਕਬਾ ਵਧਦਾ ਜਾ ਰਿਹਾ ਹੈ। ਵੱਧ ਝਾੜ ਦੇਣ ਵਾਲੀ ਫਸਲ ਹੋਣ ਕਾਰਨ ਇਹ ਜ਼ਮੀਨ ਚੋਂ ਖੁਰਾਕੀ ਤੱਤਾਂ ਦੀ ਇੱਕ ਵੱਡੀ ਮਾਤਰਾ ਸੋਖ ਲੈਂਦਾ ਹੈ। ਜੇਕਰ ਘਾਟ ਵਾਲੇ ਤੱਤਾਂ ਦੀ ਸਹੀ ਸਮੇਂ ਤੇ ਪੂਰਤੀ ਨਾ ਕੀਤੀ ਜਾਵੇ ਤਾਂ ਫਸਲ ਦਾ ਝਾੜ ਘਟ ਸਕਦਾ ਹੈ। ਝੋਨੇ ਦੀ ਕਾਸ਼ਤ ਵਿੱਚ ਨਾਈਟ੍ਰੋਜਨ ਤੋਂ ਇਲਾਵਾ ਜ਼ਿੰਕ ਇੱਕ ਅਹਿਮ ਖੁਰਾਕੀ ਤੱਤ ਹੈ। ਜ਼ਿੰਕ ਦੀ ਘਾਟ ਤੁਹਾਡੇ ਝੋਨੇ ਦੀ ਪੈਦਾਵਾਰ ਨੂੰ 20 ਤੋਂ 30% ਤੱਕ ਘੱਟ ਕਰ ਸਕਦੀ ਹੈ। ਇਸ ਲਈ ਜ਼ਿੰਕ ਦੀ ਘਾਟ ਦੇ ਕਾਰਨਾਂ, ਇਹਦੇ ਲੱਛਣਾਂ ਤੇ ਇਹਦੀ ਰੋਕਥਾਮ ਬਾਰੇ ਜਾਣਨਾ ਬਹੁਤ ਜ਼ਰੂਰੀ ਹੈ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜ਼ਿੰਕ ਦੀ ਘਾਟ ਦੇ ਕਾਰਨਾਂ ਦੀ। ਜ਼ਿੰਕ ਦੀ ਘਾਟ ਆਉਣ ਦੇ ਮੁੱਢਲੇ ਕਾਰਨਾਂ ਵਿੱਚ ਸਭ ਤੋਂ ਪਹਿਲਾ ਹੈ ਜ਼ਮੀਨ ਵਿੱਚ ਜੈਵਿਕ ਕਾਰਬਨ ਜਾਂ ਜੈਵਿਕ ਮਾਦੇ ਦੀ ਮਾਤਰਾ ਘੱਟ ਹੋਣਾ। ਰੂੜੀ ਦੀ ਖਾਦ ਜਾਂ ਹਰੀ ਖਾਦ ਦੀ ਵਰਤੋਂ ਨਾ ਕਰਨ ਕਰਕੇ ਤੇ ਪਰਾਲੀ ਨੂੰ ਜ਼ਮੀਨ ਵਿੱਚ ਨਾ ਵਾਹੁਣ ਕਾਰਨ ਜੈਵਿਕ ਕਾਰਬਨ ਦੀ ਕਮੀ ਆਉਂਦੀ ਹੈ, ਜਿਸ ਕਰਕੇ ਜ਼ਿੰਕ ਦੀ ਘਾਟ ਦਿਖਾਈ ਦਿੰਦੀ ਹੈ। ਦੂਜਾ ਅਹਿਮ ਕਾਰਨ ਹੈ ਮਿੱਟੀ ਵਿੱਚ ਖਾਰੀ ਅੰਗ, ਭਾਵ ਮਿੱਟੀ ਦੀ ਪੀਐਚ ਦਾ ਜ਼ਿਆਦਾ ਹੋਣਾ, ਜਿਸ ਕਾਰਨ ਜ਼ਿੰਕ ਦੀ ਘਾਟ ਦਿਖਾਈ ਦਿੰਦੀ ਹੈ। ਤੀਜਾ ਕਾਰਨ ਹੈ ਮਿੱਟੀ ਵਿੱਚ ਫਾਸਫੋਰਸ ਤੱਤ ਦੀ ਲੋੜ ਤੋਂ ਜ਼ਿਆਦਾ ਮਾਤਰਾ ਹੋਣਾ। ਮਿੱਟੀ ਵਿੱਚ ਫਾਸਫੋਰਸ ਤੱਤ ਦੀ ਲੋੜ ਤੋਂ ਵਧੇਰੇ ਮਾਤਰਾ ਮੌਜੂਦ ਹੋਵੇ ਤਾਂ ਇਹ ਜ਼ਿੰਕ ਦੀ ਉਪਲਬਧਤਾ ਨੂੰ ਘਟਾ ਦਿੰਦੀ ਹੈ। ਇਸ ਤੋਂ ਇਲਾਵਾ ਇੱਕ ਹੋਰ ਕਾਰਨ ਹੈ ਕਿ ਜੇ ਅਸੀਂ ਖਾਰੇ ਪਾਣੀ ਨਾਲ ਸਿੰਚਾਈ ਕਰਦੇ ਹਾਂ, ਉਹਨਾਂ ਜ਼ਮੀਨਾਂ ਵਿੱਚ ਵੀ ਜ਼ਿੰਕ ਦੀ ਘਾਟ ਦਿਖਾਈ ਦਿੰਦੀ ਹੈ। ਆਓ ਜਾਣਦੇ ਹਾਂ ਕਿ ਜ਼ਿੰਕ ਦੀ ਘਾਟ ਦੀਆਂ ਨਿਸ਼ਾਨੀਆਂ ਕੀ ਨੇ ਤੇ ਇਸ ਤੋਂ ਕਿਵੇਂ ਬਚਿਆ ਜਾ ਸਕਦਾ ਹੈ। ਪਹਿਲੀ ਨਿਸ਼ਾਨੀ ਇਹ ਹੈ ਕਿ ਬੂਟੇ ਮਧਰੇ ਰਹਿ ਜਾਂਦੇ ਆ ਤੇ ਬੂਟਾ ਜਾੜ ਘੱਟ ਮਾਰਦਾ ਹੈ। ਦੂਜੀ ਨਿਸ਼ਾਨੀ ਹੈ ਕਿ ਪੱਤਿਆਂ ਦੇ ਰੰਗ ਵਿੱਚ ਤਬਦੀਲੀ ਆ ਜਾਂਦੀ ਹੈ। ਜਦੋਂ ਜ਼ਿੰਕ ਦੀ ਘਾਟ ਹੁੰਦੀ ਹੈ ਤਾਂ ਪੱਤੇ ਆਪਣਾ ਸਹੀ ਹਰਾ ਰੰਗ ਗੁਆ ਦਿੰਦੇ ਆ, ਇਹ ਜੰਗਾਲੇ ਜਿਹੇ ਤੇ ਭੂਰੇ ਰੰਗ ਦੇ ਹੋ ਜਾਂਦੇ ਆ। ਜੇ ਤੀਜੀ ਨਿਸ਼ਾਨੀ ਦੀ ਗੱਲ ਕਰੀਏ ਤਾਂ ਪੱਤੇ ਦੀ ਵਿਚਕਾਰਲੀ ਨਾੜ ਦਾ ਰੰਗ ਬਦਲ ਜਾਂਦਾ ਹੈ। ਪਹਿਲਾਂ ਇਹ ਨਾੜ ਭੂਰੇ ਰੰਗ ਵਿੱਚ ਬਦਲ ਜਾਂਦੀ ਹੈ ਤੇ ਫਿਰ ਬਾਅਦ ਵਿੱਚ ਪੂਰੇ ਪੱਤੇ ਸੁੱਕ ਜਾਂਦੇ ਆ। ਹੁਣ ਆਪਾਂ ਗੱਲ ਕਰਦੇ ਹਾਂ ਜ਼ਿੰਕ ਦੀ ਘਾਟ ਦੀ ਰੋਕਥਾਮ ਬਾਰੇ ਕਿ ਇਸ ਦਾ ਇਲਾਜ ਕੀ ਹੈ। ਸਭ ਤੋਂ ਪਹਿਲਾਂ ਕੁਝ ਹੱਲ ਨੇ ਜੋ ਬਿਜਾਈ ਤੋਂ ਪਹਿਲਾਂ ਕਰਨ ਵਾਲੇ ਨੇ। ਸਭ ਤੋਂ ਪਹਿਲਾਂ ਅਸੀਂ ਮਿੱਟੀ ਦੀ ਪਰਖ ਜ਼ਰੂਰ ਕਰਵਾਈਏ ਅਤੇ ਘਾਟ ਦੇ ਅਨੁਸਾਰ ਖੇਤ ਵਿੱਚ ਜ਼ਿੰਕ ਦੀ ਪੂਰਤੀ ਕਰੀਏ। ਜਿਨ੍ਹਾਂ ਖੇਤਾਂ ਵਿੱਚ ਪਿਛਲੇ ਸਾਲ ਜ਼ਿੰਕ ਦੀ ਘਾਟ ਦੀ ਸਮੱਸਿਆ ਆਈ ਸੀ, ਉਹਨਾਂ ਖੇਤਾਂ ਵਿੱਚ ਕੱਦੂ ਕਰਨ ਵੇਲੇ ਹੀ ਜ਼ਿੰਕ ਸਲਫੇਟ ਪਾਉਣਾ ਚਾਹੀਦਾ ਹੈ। ਜੇਕਰ ਤੁਸੀਂ 21% ਤਾਕਤ ਵਾਲਾ ਜ਼ਿੰਕ ਸਲਫੇਟ ਵਰਤ ਰਹੇ ਹੋ ਤਾਂ 25 ਕਿਲੋ ਪ੍ਰਤੀ ਏਕੜ ਦੇ ਹਿਸਾਬ ਨਾਲ ਪਾਓ, ਪਰ ਜੇਕਰ ਤੁਸੀਂ 33% ਤਾਕਤ ਵਾਲਾ ਜ਼ਿੰਕ ਸਲਫੇਟ ਵਰਤ ਰਹੇ ਹੋ ਤਾਂ 16 ਕਿਲੋ ਪ੍ਰਤੀ ਏਕੜ ਦੇ ਹਿਸਾਬ ਨਾਲ ਪਾਓ। ਹੁਣ ਗੱਲ ਕਰਦੇ ਹਾਂ ਬਿਜਾਈ ਤੋਂ ਬਾਅਦ ਦੇ ਤਰੀਕਿਆਂ ਬਾਰੇ। ਜੇਕਰ ਤੁਸੀਂ ਬੀਜੀ ਫਸਲ ਵਿੱਚ ਜ਼ਿੰਕ ਦੀ ਘਾਟ ਦੀਆਂ ਨਿਸ਼ਾਨੀਆਂ ਦੇਖਦੇ ਹੋ ਤਾਂ ਦੇਰ ਨਾ ਕਰੋ ਤੇ ਉਸੇ ਵੇਲੇ ਹੀ ਜ਼ਿੰਕ ਸਲਫੇਟ ਖੇਤ ਵਿੱਚ ਛਿੱਟੇ ਨਾਲ ਪਾ ਦਿਓ। ਬਹੁਤ ਮਾੜੀਆਂ ਜਾਂ ਹਲਕੀਆਂ ਜ਼ਮੀਨਾਂ ਵਿੱਚ ਜ਼ਿੰਕ ਦੀ ਘਾਟ ਧੌੜੀਆਂ ਦੇ ਰੂਪ ਵਿੱਚ ਆਉਂਦੀ ਹੈ। ਸੋ ਅਜਿਹੀ ਹਾਲਤ ਵਿੱਚ 10 ਕਿਲੋ 21% ਤਾਕਤ ਵਾਲਾ ਜ਼ਿੰਕ ਸਲਫੇਟ ਜਾਂ 6.5 ਕਿਲੋ 33% ਤਾਕਤ ਵਾਲਾ ਜ਼ਿੰਕ ਸਲਫੇਟ, ਇਸ ਨੂੰ ਇੰਨੀ ਹੀ ਮਾਤਰਾ ਵਿੱਚ ਸੁੱਕੀ ਮਿੱਟੀ ਵਿੱਚ ਮਿਲਾ ਕੇ ਘਾਟ ਵਾਲੇ ਥਾਵਾਂ ਉੱਤੇ ਪਾ ਦਿਓ।
ਜੇਕਰ ਬਹੁਤ ਜ਼ਿਆਦਾ ਗੰਭੀਰ ਹਾਲਾਤਾਂ ਹੋਣ ਤਾਂ ਉੱਥੇ ਆਪਾਂ ਮਿੱਟੀ ਦੀ ਵਿੱਚ ਜ਼ਿੰਕ ਦੀ ਵਰਤੋਂ ਦੇ ਨਾਲ-ਨਾਲ ਇਸ ਦਾ ਛਿੜਕਾਅ ਵੀ ਕਰ ਸਕਦੇ ਹਾਂ। ਛਿੜਕਾਅ ਕਰਨ ਲਈ 21% ਦੀ ਤਾਕਤ ਵਾਲੇ ਜ਼ਿੰਕ ਸਲਫੇਟ ਦਾ 0.5% ਦਾ ਘੋਲ ਵਰਤੋ, ਭਾਵ 500 ਗ੍ਰਾਮ ਮਾਤਰਾ 100 ਲੀਟਰ ਪਾਣੀ ਵਿੱਚ ਘੋਲ ਕੇ ਛਿੜਕੋ। ਇਸੇ ਤਰੀਕੇ 33% ਦੀ ਤਾਕਤ ਵਾਲੇ ਜ਼ਿੰਕ ਸਲਫੇਟ ਦੀ 0.4% ਦਾ ਘੋਲ ਵਰਤੋ, ਭਾਵ 400 ਗ੍ਰਾਮ ਮਾਤਰਾ ਨੂੰ 100 ਲੀਟਰ ਪਾਣੀ 'ਚ ਘੋਲ ਕੇ ਛਿੜਕੋ। ਹੁਣ ਗੱਲ ਕਰਦੇ ਹਾਂ ਕੁਝ ਧਿਆਨ ਰੱਖਣ ਯੋਗ ਗੱਲਾਂ ਦੀ। ਪਹਿਲੀ ਗੱਲ ਤਾਂ ਇਹ ਹੈ ਕਿ ਜ਼ਿੰਕ ਸਲਫੇਟ ਨੂੰ ਕਦੇ ਵੀ DAP ਦੇ ਨਾਲ ਰਲਾ ਕੇ ਨਾ ਪਾਓ, ਕਿਉਂਕਿ ਫਾਸਫੋਰਸ ਜ਼ਿੰਕ ਦੀ ਉਪਲਬਧਤਾ ਨੂੰ ਘਟਾ ਦਿੰਦਾ ਹੈ। ਦੂਜੀ ਗੱਲ ਇਹ ਹੈ ਕਿ ਬਹੁਤੇ ਕਿਸਾਨ ਵੀਰ ਪ੍ਰਤੀ ਏਕੜ ਸਿਰਫ 5-7 ਕਿਲੋ ਜ਼ਿੰਕ ਸਲਫੇਟ ਹੀ ਪਾਉਂਦੇ ਆ, ਜਿਸ ਕਰਕੇ ਜ਼ਿੰਕ ਦੀ ਘਾਟ ਪੂਰੀ ਨਹੀਂ ਹੁੰਦੀ। ਸੋ ਇਸ ਲਈ ਹਮੇਸ਼ਾ ਸਿਫਾਰਿਸ਼ ਕੀਤੀ ਮਾਤਰਾ ਅਨੁਸਾਰ ਹੀ ਖਾਦ ਪਾਓ। ਸਾਡਾ ਮਕਸਦ ਤੁਹਾਨੂੰ ਸਹੀ ਜਾਣਕਾਰੀ ਦੇ ਕੇ ਤੁਹਾਡੀ ਫਸਲ ਨੂੰ ਬਚਾਉਣਾ ਹੈ। ਸੋ ਅਜਿਹੀਆਂ ਹੋਰ ਜਾਣਕਾਰੀ ਭਰਪੂਰ ਵੀਡੀਓਜ਼ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ Reviving Green Revolution Cell ਦੇ ਹੋਰ ਸੋਸ਼ਲ ਮੀਡੀਆ ਪਲੇਟਫਾਰਮਾਂ ਨਾਲ ਵੀ ਜੁੜੋ। ਧੰਨਵਾਦ।